ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਿੰਨੀ ਵੀ ਗੁਰਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਹੈ, ਇੱਕ ਓੰਕਾਰ ਤੋਂ ਲੈ ਕਰਕੇ 18 10 20 ਤੱਕ ਸਾਰੀ ਗੁਰਬਾਣੀ ਦੇ ਵਿੱਚ ਕਿਤੇ ਵੀ ਦੂਜੇ ਨੰਬਰ ਤੇ, ਤੀਜੇ ਨੰਬਰ ਤੇ ਜਾਂ ਚੌਥੇ ਨੰਬਰ ਤੇ, ਦੂਜੇ ਨੰਬਰ ਤੇ, ਤੀਜੇ ਨੰਬਰ ਤੇ ਜਾਂ ਚੌਥੇ ਨੰਬਰ ਤੇ ਜਈਆ ਆਇਆ ਹੈ, ਉਹ ਐੜਾ ਹੀ ਬਣਦਾ ਆਇਆ ਹੈ। ਜੇ ਕੋਈ ਲਗਾ ਮਾਤਰਾ ਨਹੀਂ ਲੱਗੀ, ਜੇ ਕੋਈ ਲਗਾ ਮਾਤਰਾ ਨਹੀਂ ਲੱਗੀ, ਉਹ ਐੜਾ ਹੀ ਬਣਦਾ ਆਇਆ ਤੇ ਐੜਾ ਹੀ ਬਣੇਗਾ। ਕਈਆਂ ਦਾ ਇਹ ਸਵਾਲ ਸੀ ਕਿ ਜਈਏ ਨੂੰ ਜੇ ਐੜਾ ਹੀ ਬਣਾਉਣਾ ਤੇ ਗੁਰੂ ਸਾਹਿਬ ਨੇ ਐੜਾ ਜਈਆ ਕਿਉਂ ਲਿਖਿਆ ਹੈ? ਹੁਣ ਕਈ ਥਾਂ ਤੇ ਗੁਰਬਾਣੀ ਵਿੱਚ ਪਾਠ ਹੁੰਦਾ ਦੱਦਾ ਜਈਏ ਕੰਨਾ, ਉਹਨੂੰ ਆਪਾਂ ਦਜਾ ਨਹੀਂ ਪੜ੍ਹਦੇ, ਉਹਨੂੰ ਆਪਾਂ ਦਇਆ ਪੜ੍ਹਦੇ ਹਾਂ। ਦੱਦਾ ਈੜੀ ਸਿਹਾਰੀ ਐੜੇ ਕੰਨਾ, ਦਇਆ। ਗੁਰਬਾਣੀ ਵਿੱਚ ਹੋਰ ਵੀ ਅਨੇਕਾਂ ਸ਼ਬਦ ਜਈਏ ਦੇ ਨਾਲ ਆਉਂਦੇ ਨੇ, ਉਹਨੂੰ ਆਪਾਂ ਜਈਆ ਨਹੀਂ ਉਚਾਰਨ ਕਰਦੇ। ਫਿਰ ਆਪਾਂ ਦੁਬਾਰਾ ਬੇਨਤੀ ਕਰਦੇ ਹਾਂ, ਦੂਜੇ ਤੀਜੇ ਨੰਬਰ ਤੇ ਜੇ ਜਈਆ ਆਉਂਦਾ ਹੈ ਤੇ ਉਹ ਐੜਾ ਜਾਂ ਈੜੀ ਜਾਂ ਊੜਾ ਬਣਦਾ ਹੈ। ਤਿੰਨ ਅੱਖਰ ਜਈਏ ਵਿੱਚੋਂ ਨਿਕਲਦੇ ਨੇ। ਪਹਿਲੇ ਨੰਬਰ ਤੇ ਜੇ ਜਈਆ ਆਉਂਦਾ ਹੈ, ਉਹ ਜਈਆ ਹੀ ਪੜ੍ਹਿਆ ਜਾਂਦਾ ਹੈ। ਜਿਵੇਂ ਗੁਰਬਾਣੀ ਵਿੱਚ ਅਨੇਕਾਂ ਸ਼ਬਦ ਆਉਂਦੇ ਨੇ, ਯੱਕ ਅਰਜ ਗੁਪਤੰ, ਉੱਥੇ ਜਈਆ ਹੀ ਬੋਲਿਆ ਜਾਵੇਗਾ, ਯੱਕ। ਜਾਂ ਯਾਰ ਸ਼ਬਦ ਆਉਂਦਾ ਯਾਰ, ਉੱਥੇ ਜਈਆ ਹੀ ਬੋਲਿਆ ਜਾਵੇਗਾ, ਕਿਉਂਕਿ ਉਹ ਪਹਿਲੇ ਨੰਬਰ ਤੇ ਆ ਗਏ। ਦੂਜੇ ਤੀਜੇ ਨੰਬਰ ਤੇ ਜੇ ਬਾਅਦ ਚ ਜਈਆ ਆਉਂਦਾ ਹੈ, ਉਹ ਐੜਾ, ਈੜੀ ਜਾਂ ਊੜਾ ਲਗਾ ਮਾਤਰਾ ਦੇ ਹਿਸਾਬ ਨਾਲ ਉਚਾਰਨ ਹੋਵੇਗਾ। ਤੇ ਕਈਆਂ ਦੇ ਸਵਾਲ ਸੀ ਕਿ ਜਈਆ ਹੀ ਬੋਲਣਾ ਚਾਹੀਦਾ। ਸੰਗਤ ਜੀ, ਜਈਆ ਉਚਾਰਨ ਨਹੀਂ ਹੁੰਦਾ, ਲਗਾ ਮਾਤਰਾ ਦੇ ਹਿਸਾਬ ਨਾਲ ਉਹਨੇ ਐੜਾ ਬਣਨਾ। ਹੁਣ ਤੁਹਾਨੂੰ ਇਹ 695 ਅੰਗ ਤੇ ਪੰਕਤੀ ਆਉਂਦੀ ਹੈ, 695 ਅੰਗ ਤੇ ਪੰਕਤੀ ਆਉਂਦੀ ਏ, ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ। ਹੁਣ ਇੱਥੇ ਕਾਇਓ ਲਿਖਿਆ ਹੋਇਆ, ਆਪਾਂ ਕੀ ਪੜ੍ਹਿਆ? ਕਾਇਓ। ਇਸ ਨੂੰ ਕੀ ਪੜ੍ਹਿਆ? ਕਾਇਓ। ਹੁਣ ਇੱਥੇ ਜਈਏ ਦੇ ਨਾਲ ਆਇਆ, ਕੱਕੇ ਕੰਨਾ ਜਈਆ ਊੜੇ ਔਂਕੜ, ਇੱਥੇ ਕੱਕੇ ਕੰਨਾ ਈੜੀ ਸਿਆਰੀ ਐੜਾ ਊੜੇ ਔਂਕੜ। ਇੱਥੇ ਵੀ ਕਾਇਓ ਲਿਖਿਆ, ਪਰ ਉਹ ਵੀ ਕਾਇਓ ਬੋਲਦੇ ਪਏ ਆ। ਜੇ ਮੰਨ ਲਓ ਜਿਨ੍ਹਾਂ ਦੇ ਸਵਾਲ ਸੀ ਕਿ ਜਈਆ ਹੀ ਬੋਲਣਾ ਚਾਹੀਦਾ, ਫਿਰ ਇਹਨੂੰ ਕੀ ਪੜ੍ਹੋਗੇ, ਇਸ ਦਾ ਉਚਾਰਨ ਕਿਵੇਂ ਕਰੋਗੇ ਜੇ ਜਈਆ ਬੋਲਦੇ ਹੋ?
ਕਿਉਂਕਿ ਇੱਥੇ ਜਿਹੜਾ ਉਚਾਰਨ ਹੋਵੇਗਾ ਸੰਗਤ ਜੀ, ਇਸ ਦਾ ਜਿਹੜਾ ਉਚਾਰਨ ਬਣੇਗਾ ਕੱਕੇ ਕੰਨਾ ਈੜੀ ਸਿਹਾਰੀ ਐੜੇ ਕੰਨਾ ਊੜੇ ਔਂਕੜ। ਹੁਣ ਤੋਂ ਤੁਹਾਡਾ ਇਹ ਸਵਾਲ ਹੈ ਕਿ ਇੱਥੇ ਐੜਾ ਕਿਵੇਂ ਆ ਗਿਆ, ਇੱਥੇ ਐੜਾ ਕਿਵੇਂ ਬਣ ਗਿਆ ਜਾਂ ਈੜੀ ਸਿਹਾਰੀ ਕਿਵੇਂ ਬਣ? ਜਈਏ ਦੇ ਵਿੱਚੋਂ ਲਗਾ ਮਾਤਰਾ ਨਿਕਲਣੀ ਹੈ, ਜਈਏ ਦੇ ਵਿੱਚੋਂ ਲਗਾ ਮਾਤਰਾ ਨਿਕਲਣੀ ਹੈ, ਤਿੰਨ ਮਾਤਰਾ ਜਈਏ ਵਿੱਚੋਂ ਨਿਕਲਦੀਆਂ, ਊੜਾ ਐੜਾ ਈੜੀ। ਹੁਣ ਆਪਾਂ ਇਹਨੂੰ ਕਾਇਓ ਪੜ੍ਹ ਰਹੇ ਹਾਂ, ਕਾਇਓ ਇਹ ਵੀ ਪਾਠ ਉਸੇ ਤਰ੍ਹਾਂ ਉਚਾਰਨ ਕਰਨਾ, ਕਾਇਓ। ਇਹਨੂੰ ਕਾਜੋ ਨਹੀਂ ਕਹਿ ਦੇਣਾ, ਜਈਆ ਬੋਲੇ ਹੀ ਨਹੀਂ ਜਾਣਾ। ਤੇ ਕਈਆਂ ਸੰਗਤਾਂ ਦੇ ਸਵਾਲ ਕਮੈਂਟ ਆ ਰਹੇ ਸਨ ਕਿ ਜਈਏ ਨੂੰ ਜਈਆ ਹੀ ਉਚਾਰਨ ਕਰਵਾਇਆ ਜਾਵੇ, ਗੁਰੂ ਸਾਹਿਬ ਨੇ ਜਈਆ ਲਿਖਵਾਇਆ ਤੇ ਜਈਆ ਹੀ ਪੜ੍ਹੋ, ਜਿਵੇਂ ਗੁਰਬਾਣੀ ਲਿਖੀ ਏ ਉਵੇਂ ਪੜ੍ਹਨੀ ਚਾਹੀਦੀ। ਅਸੀਂ ਵੀ ਗੱਲ ਨੂੰ ਇਸ ਨੂੰ ਸਹਿਮਤ ਹਾਂ ਕਿ ਜਿਵੇਂ ਗੁਰਬਾਣੀ ਲਿਖੀ ਆ ਉਵੇਂ ਹੀ ਪੜ੍ਹਨੀ ਚਾਹੀਦੀ ਆ। ਪਰ ਸੰਗਤ ਜੀ, ਗੁਰਬਾਣੀ ਦੇ ਵਿੱਚ ਜਿੱਥੇ ਜਈਆ ਆ ਰਿਹਾ ਉਹ ਜਈਆ ਨਹੀਂ ਉਚਾਰਨ ਹੁੰਦਾ, ਕਿਉਂਕਿ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ, ਜਈਆ ਦੂਜੇ ਨੰਬਰ ਤੀਜੇ ਨੰਬਰ ਤੇ ਜਈਆ ਆਵੇ, ਮਤਲਬ ਕਿ ਪਹਿਲਾ ਛੱਡ ਕੇ ਹੋਰ ਜਿੱਥੇ ਵੀ ਜਈਆ ਆ ਜਾਵੇ ਉਹ ਜਈਆ ਨਹੀਂ ਪੜ੍ਹਿਆ ਜਾਂਦਾ। ਹੁਣ ਇਹਨੂੰ ਆਪਾਂ ਕਾਇਓ ਪੜ੍ਹ ਰਹੇ ਹਾਂ, ਕਾਇਓ, ਕਾਇਓ ਤਾਂ ਹੁਣ ਇਸੇ ਤਰ੍ਹਾਂ ਬਣੇਗਾ ਉਚਾਰਨ ਵਾਸਤੇ। ਕੱਕੇ ਕਰਨਾ ਈੜੀ ਸਿਹਾਰੀ ਐੜੇ ਕਰਨਾ ਊੜੇ ਔਂਕ, ਇਹ ਕੱਕੇ ਕਰਨਾ ਈੜੀ ਸਿਹਾਰੀ ਐੜਾ ਊੜੇ ਔਂਕੜ, ਕਾਇਓ, ਦੇਵਲ ਕਾਇਓ ਜੰਗਮ ਜਾਤੀ। ਹੁਣ ਜਈਏ ਦੇ ਵਿੱਚੋਂ ਈੜੀ ਸਿਹਾਰੀ ਨਿਕਲ ਆਉਣੀ ਤੇ ਇੱਥੇ ਐੜਾ ਮੁਕਤਾ ਬਣ ਜਾਣਾ, ਜਈਆ ਵਿੱਚੋਂ ਨਿਕਲ ਜਾਣਾ ਕਾਇਓ। ਗੁਰਬਾਣੀ ਦੇ ਵਿੱਚ ਆਪਾਂ ਪੜ੍ਹਦੇ ਹਾਂ ਦੱਦਾ ਜਈਏ ਕੰਨਾ ਪਾਠ ਆਉਂਦਾ ਦਇਆ, ਮੰਮਾ ਜਈਏ ਕੰਨਾ ਆਉਂਦਾ ਮਇਆ। ਹੋਰ ਵੀ ਪਾਠ ਸ਼ਬਦ ਅਨੇਕਾਂ ਆਉਂਦੇ ਨੇ ਗੁਰਬਾਣੀ ਵਿੱਚ, ਪਰ ਜਿੱਥੇ ਅੱਧਾ ਜਈਆ ਆਉਂਦਾ ਉਹ ਐੜਾ ਮੁਕਤਾ ਬਣਦਾ ਹੈ। ਅੱਧਾ ਜਈਆ ਜਿਹੜਾ ਪੈਰ ਵਿੱਚ ਲੱਗਾ ਹੁੰਦਾ, ਇੱਕ ਹਾਹਾ ਵੀ ਲੱਗਾ ਹੁੰਦਾ, ਉਹ ਭਾਰੇ ਸ਼ਬਦ ਬਣ ਜਾਂਦੇ ਨੇ ਹਾਹਾ ਲੱਗੇ ਹੋਣ, ਅੱਧੇ ਜਈਏ ਲੱਗੇ ਹੋਣ ਤੇ ਐੜਾ ਮੁਕਤਾ ਬਣ ਜਾਂਦਾ ਹੈ। ਜਦੋਂ ਆਪਾਂ ਕਿਤੇ ਵੀ ਗੁਰਬਾਣੀ ਦਾ ਉਚਾਰਨ ਸਿੱਖਾਂਗੇ, ਸੰਥਿਆ ਕਰਾਂਗੇ, ਸੰਥਿਆ ਕਰਨ ਤੋਂ ਪਹਿਲਾਂ ਜਦੋਂ ਵੀ ਇਹ ਸ਼ਬਦ ਆਉਂਦੇ ਨੇ ਜਈਏ ਵਾਲੇ, ਉਦੋਂ ਤੁਸੀਂ ਬੇਨਤੀ ਕਰਿਆ ਕਰੋ ਉਸਤਾਦ ਨੂੰ, ਜਿਹੜੀ ਵੀ ਉਸਤਾਦ ਤੋਂ ਤੁਸੀਂ ਸਿੱਖ ਰਹੇ ਹੋ, ਕਿ ਭਾਈ ਇੱਥੇ ਜਈਆ ਇੱਥੇ ਐੜਾ ਹੈ, ਦੋਨਾਂ 'ਚ ਫਰਕ ਬੜਾ ਹੈ, ਉਚਾਰਨ ਇੱਕੋ ਆ, ਕੀ ਚੱਕਰ? ਉਹ ਤੁਹਾਨੂੰ ਫਿਰ ਸਾਰੀ ਡਿਟੇਲ ਦੱਸਣਗੇ। ਕਿਉਂਕਿ ਆਪਾਂ ਸੰਥਿਆ ਕਰੀ ਜਾ ਰਹੇ ਹਾਂ, ਕਾਹਲ ਦੇ ਵਿੱਚ ਪਕਾਈ ਹੈ ਨਹੀਂ। ਜਦੋਂ ਆਪਾਂ ਗੁਰਬਾਣੀ ਦਾ ਉਚਾਰਨ ਕੋਈ ਕਰ ਰਿਹਾ ਹੈ, ਆਪਾਂ ਉਸ ਨੂੰ ਟੋਕਦੇ ਹਾਂ ਕਿ ਗਲਤ ਉਚਾਰਨ ਹੋ ਰਿਹਾ ਹੈ। ਪਰ ਜਦੋਂ ਤੁਸੀਂ ਸਾਰੀ ਗੁਰਬਾਣੀ ਨੂੰ ਪੜ੍ਹੋਗੇ, ਤੇ ਫਿਰ ਤੁਹਾਨੂੰ ਆਪ ਹੀ ਪਤਾ ਲੱਗ ਜਾਵੇਗਾ ਕਿ ਇਹ ਜਈਆ ਕਿਵੇਂ ਉਚਾਰਨ, ਐੜਾ ਕਿਵੇਂ ਬਣਦਾ, ਈੜੀ ਕਿਵੇਂ ਬਣਦੀ, ਊੜਾ ਕਿਵੇਂ ਬਣਦਾ। ਕਿਉਂਕਿ ਜਈਏ ਵਿੱਚੋਂ ਤਿੰਨ ਮਾਤਰਾ ਨਿਕਲਦੀਆਂ ਨੇ, ਐੜਾ, ਊੜਾ ਤੇ ਈੜੀ। ਜਿਹੜੀ ਜੇ ਜਈਏ ਨੂੰ ਐੜਾ, ਜਈਏ ਨੂੰ ਕੰਨਾ ਲੱਗਿਆ ਤੇ ਐੜੇ ਕੰਨਾ ਬਣ ਜਾਣਾ, ਕਿਉਂਕਿ ਊੜੇ ਕੰਨਾ ਨਹੀਂ ਪੈਂਦਾ, ਈੜੀ ਕੰਨਾ ਨਹੀਂ ਪੈਂਦਾ। ਜੇ ਜਈਏ ਨੂੰ ਸਿਹਾਰੀ ਆ, ਈੜੀ ਸਿਹਾਰੀ ਬਣ ਜਾਣੀ ਹੈ। ਜੇ ਜਈਏ ਨੂੰ ਔਂਕੜ ਹੈ, ਉੱਥੇ ਊੜੇ ਔਂਕੜ ਬਣ ਜਾਣਾ। ਉਹੀ ਲਗਾ ਮਾਤਰਾ ਨਿਕਲਣੀ। ਇਸ ਦੀ ਸਪੈਸ਼ਲ ਅਸੀਂ ਵੀਡੀਓ ਬਣਾ ਕੇ ਲਗਾ ਮਾਤਰਾ ਦੀ, ਕਿਵੇਂ ਲਗਾ ਮਾਤਰਾ ਨਿਕਲਦੀਆਂ ਨੇ, ਪਲੇਲਿਸਟ ਵਿੱਚ ਪਾਈ ਹੋਈ ਹੈ YouTube ਦੀ, ਆਪ ਜਾ ਕੇ ਸਰਵਣ ਕਰ ਸਕਦੇ ਹੋ। ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ, ਇਸ ਤਰ੍ਹਾਂ ਉਚਾਰਨ ਕਰਨਾ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।